ਮੇਰੀ ਕੁੜੀ ਨੂੰ ਡੇਢ ਮਹੀਨਾ ਹੋ ਗਿਆ ਸਕੂਲ ਛੱਡਣ, ਸਾਨੂੰ ਪਤਾ ਕੋਈ ਨਹੀਂ ਸੀ ਵੀ ਬੱਚਾ ਕਦ ਵਾਸਤੇ ਸਕੂਲ ਨਹੀਂ ਆਉਂਦਾ। ਮੈਨੂੰ ਉਹਨੇ ਕੱਲ ਦੱਸਿਆ, ਉਹਦੇ ਕਹਿੰਦੀ ਮੰਮੀ ਮੈਂ ਨਹੀਂ ਸਕੂਲ ਪੜ੍ਹਦੀ। ਅਸੀਂ ਕੁੱਟਾ ਮਾਰਿਆ ਉਹਨੂੰ ਕੁੜੀ ਨੂੰ ਕੀਤਾ। ਕਹਿੰਦੇ ਮੰਮੀ ਸਾਰਾ ਇਸ ਤਰ੍ਹਾਂ ਕਹਿੰਦਾ ਵੀ ਤੁਸੀਂ ਅੰਡਰਵੇਅਰ ਪਾ ਕੇ ਆਉਂਦੀਆਂ, ਬਲੈਣਾ ਪਾ ਕੇ ਆਉਂਦੀਆਂ, ਇਸ ਤਰ੍ਹਾਂ ਕਹਿੰਦੇ।
ਤੇ ਪੇਰੈਂਟਸ ਇਕੱਠੇ ਹੋਏ ਹੋਏ ਆ ਜੀ, ਤੇ ਕੋਈ ਲਾਅ ਐਂਡ ਆਰਡਰ ਦੀ ਸਮੱਸਿਆ ਨਾ ਆਵੇ, ਕੀ ਆ ਵੀ ਉਹ ਗੱਲ ਸੁਣ ਰਹੇ ਆ। ਸਕੂਲ ਅਥਾਰਟੀਜ਼ ਨੂੰ ਪੁੱਛਿਆ ਸੀ, ਉਹ ਕਹਿੰਦੇ ਅਸੀਂ ਇੱਥੇ ਐਕਸ਼ਨ ਲੈ ਰਹੇ ਆ।
ਕੁੜੀ ਨੂੰ ਡੇਢ ਮਹੀਨੇ। ਮੇਰਾ ਨਾਂ ਸੀਮਾ ਰਾਣੀ ਜੀ।
ਕਿਹੜਾ ਪਿੰਡ ਹੈ?
ਕਟਹਿੜਾ ਜੀ।
ਕੀ ਗੱਲ ਕੀ ਹੋਈ?
ਜੀ, ਅਸੀਂ ਮੇਰੀ ਕੁੜੀ ਨੂੰ ਡੇਢ ਮਹੀਨਾ ਹੋ ਗਿਆ ਸਕੂਲ ਛੱਡਣ, ਸਾਨੂੰ ਪਤਾ ਕੋਈ ਨਹੀਂ ਸੀ ਵੀ ਬੱਚਾ ਕਦ ਵਾਸਤੇ ਸਕੂਲ ਨਹੀਂ ਆਉਂਦਾ। ਮੈਨੂੰ ਉਹਨੇ ਕੱਲ ਦੱਸਿਆ, ਉਹਦੇ ਕਹਿੰਦੀ ਮੰਮੀ ਮੈਂ ਨਹੀਂ ਸਕੂਲ ਪੜ੍ਹਦੀ। ਅਸੀਂ ਕੁੱਟਾ ਮਾਰਿਆ ਉਹਨੂੰ ਕੁੜੀ ਨੂੰ ਕੀਤਾ। ਉਹ ਕਹਿੰਦੀ ਮੰਮੀ ਮੈਂ ਨਹੀਂ ਸਕੂਲ ਪੜ੍ਹਦੀ। ਅਸੀਂ ਮੈਡਮ ਕੋਲ ਵੀ ਲਿਆਂਦਾ, ਵੱਡੀ ਵੱਡੀ ਮੈਡਮ ਨੇ ਕਿਹਾ ਸੀ ਕੀ ਗੱਲ ਹੈ, ਉਹ ਕੁੜੀ ਵਾਲੇ ਨਹੀਂ ਦੱਸਿਆ, ਰੋ ਪਈ ਹੈ ਮੈਡਮ ਕੋਲ ਵੀ। ਕਹਿੰਦੇ ਮੰਮੀ ਸਾਰਾ ਇਸ ਤਰ੍ਹਾਂ ਕਹਿੰਦਾ ਵੀ ਤੁਸੀਂ ਅੰਡਰਵੇਅਰ ਪਾ ਕੇ ਆਉਂਦੀਆਂ, ਬਲੈਣਾ ਪਾ ਕੇ ਆਉਂਦੀਆਂ, ਇਸ ਤਰ੍ਹਾਂ ਕਹਿੰਦੇ। ਹਾਂਜੀ ਸਰ। ਜਿੰਨਾ ਹੋ ਸਕੇ ਉਹਨੂੰ ਬਾਹਰ ਕੱਢੋ, ਅਸੀਂ ਰੇਲ ਬਣਾਣੀ ਹੈ।
ਕਿਹੜਾ ਅਧਿਆਪਕ ਹੈਗਾ?
ਹਾਂਜੀ।
ਅਧਿਆਪਕ ਕਿਹੜਾ ਹੈ?
ਇੱਥੇ ਨੂੰ ਕੁੱਟਣਾ ਹੀ ਆ।
ਇੱਕ ਤਾਂ ਮਾਂਜੂ ਚਲਾਉਣਾ।
ਮਾਂਜੂ ਚਲਾਉਣਾ ਜੀ, ਬਾਕੀ ਬਾਤ।
ਫੇਰ ਹੈ ਜੀ ਕੋਈ ਸਸਪੈਂਡ ਕਰਾਉਣਾ ਹੈ ਵੀ ਉਹ ਕਿਸੇ ਸਕੂਲ ਮਾ ਨਾ ਲੱਗ ਸਕੇ, ਵੀ ਅੱਗੇ ਛੋਰੀਆਂ से ਜੀ ਉਹ ਕਿਸੋ ਰਹੇਗੋ ਰੱਖ ਸਾ ਉਹ ਇੱਕ ਜੇ ਉਹ ਅੱਗੇ ਜਾਵੇਗੋ ਤਾਂ ਔਰ ਕੀ ਛੋਰੀਆਂ ਸਾਥ ਬਦਤਮੀਜ਼ੀ ਕਰੇਗੋ तो इन्हें सस्पेंड कराना है। मैं स्कूल में को रखनो भी किसी स्कूल में ना लगाओ।
ਟੀਚਰ ਕਿਹੜਾ ਹੈ?
ਰਾਕੇਸ਼ ਹੈ ਜੀ।
ਅੱਛਾ, ਕਿਹੜਾ ਸਬਜੈਕਟ ਪੜਾਉਂਦਾ ਹੈ?
ਕਿਸੋ ਪੜਾਵਾ? ਸ੍ਰੀ ਕੇ।
ਠੀਕ ਹੈ।
सारी जी की बच्ची भी कौन सी क्लास में पढ़ा है?
ਜੀ, ਮਾਰ तो सातवीं में जी।
ਠੀਕ ਹੈ।
ਸਾਡੀ ਅੱਠਵੀਂ।
ਠੀਕ ਹੈ, ਮਤਲਬ ਇਹ ਬੱਚਿਆਂ ਨੂੰ ਕਹਿੰਦਾ ਹੈ?
ਹਾਂਜੀ।
ਕੁੜੀਆਂ ਨੇ ਕਹਿਣਾ, ਮੁੰਡਿਆਂ ਨੂੰ ਨਹੀਂ ਕਹਿੰਦਾ।
ਹਾਂ, ਹਰ ਕੁੜੀ ਨੂੰ ਕਹਿੰਦਾ ਹੈ, ਮੇਰੀ ਇਕੱਲੀ ਕੁੜੀ ਨਹੀਂ, ਹਰ ਕੁੜੀ ਨੂੰ ਕਹਿੰਦਾ ਹੈ। ਹਾਂ।
ਜਿੰਨਾ ਹੋ ਸਕੇ ਤਾਂ ਬਾਹਰ ਕੱਢੋ।
ਪਿੰਡ 'ਚ ਪਿੰਡ ਵਾਸੀਆਂ ਵੱਲੋਂ ਕੰਪਲੇਂਟ ਆਈ ਹੈ ਆਪਾਂ ਨੂੰ।
ਜੀ ਜੀ।
ਠੀਕ ਹੈ, ਜਿਹਨੂੰ ਅਸੀਂ ਰਿਟਨ ਰੂਪ ਚ ਲੈ ਲਿਆ ਔਰ DO ਸਾਹਿਬ ਕੋਲ ਲੈ ਕੇ ਜਾ ਰਹੇ ਹਾਂ।
ਠੀਕ ਹੈ ਜੀ।
ਮੈਮ, ਪਹਿਲਾਂ ਵੀ ਕੋਈ ਕੰਪਲੇਂਟਾਂ ਜੀ ਆਈਆਂ? ਪਿੰਡ ਵਾਸੀ ਕਹਿ ਰਹੇ ਸੀ ਪਹਿਲਾਂ ਵੀ ਇਹਨੇ ਹਰਕਤ ਜੀ ਕੀਤੀਆਂ।
ਪਹਿਲਾਂ ਹਰਕਤ ਦਾ ਨਹੀਂ ਸਾਨੂੰ ਦੱਸਿਆ ਗਿਆ। ਸਾਡੇ ਕੋਲ ਕੰਪਲੇਂਟ ਆਈ ਸੀ ਵੀ ਥੋੜਾ ਬੋਲਣ ਚ ਇਹਨਾਂ ਦਾ ਨਹੀਂ ਹੈ, ਤਾਂ ਉਹਨਾਂ ਨੂੰ ਬੁਲਾ ਕੇ ਸਮਝਾਇਆ ਵੀ ਗਿਆ।
ਟੀਚਰ ਦਾ ਨਾਮ ਕੀ ਹੈਗਾ ਜੀ?
ਰਕੇਸ਼ ਕੁਮਾਰ ਜੀ।
ਮੈਮ, ਇੱਕ ਚੀਜ਼ ਹੋਰ ਦੱਸੋ, ਤੁਸੀਂ ਬੋਲਣ ਦੀ ਗੱਲ ਕਰ ਰਹੇ ਹੋ, ਪਰ ਉਹ ਕੋਈ ਫਿਜ਼ੀਕਲੀ ਟੱਚ ਵਗੈਰਾ ਦੀ ਗੱਲ ਸਾਹਮਣੇ ਆ
ਨੋ, ਇਹੋ ਜਿਹਾ ਕੁਝ ਨਹੀਂ ਪਤਾ ਸੀ ਸਾਨੂੰ।
ਜੀ ਜੀ।
ਠੀਕ ਹੈ, ਤਾਂ ਉਦੋਂ ਜਦੋਂ ਇਹਨਾਂ ਨੇ ਕਿਹਾ ਸੀਗਾ, ਅਸੀਂ ਬੁਲਾ ਕੇ ਉਹਨਾਂ ਨੂੰ ਸਮਝਾਇਆ ਸੀਗਾ ਤੇ ਵਾਰਨਿੰਗ ਵੀ ਦਿੱਤੀ ਸੀ।
ਵਾਰਨਿੰਗ ਦੇ ਚੁੱਕੇ ਹੋ ਪਹਿਲਾਂ?
ਹਾਂਜੀ।
ਤੁਸੀਂ ਵੀ ਲੇਡੀਜ਼ ਹੈਗੇ ਹੋ, ਤੁਹਾਨੂੰ ਲੱਗਦਾ ਵੀ ਇਸ ਤਰ੍ਹਾਂ ਦੀ ਕੋਈ ਘਟਨਾ ਹੋ ਰਹੀ ਸੀ?
ਨਹੀਂ ਹੋਣੀ ਚਾਹੀਦੀ ਸਰ, ਬਿਲਕੁਲ ਨਹੀਂ ਹੋਣੀ ਚਾਹੀਦੀ।
ਠੀਕ ਹੈ ਜੀ।
ਪਲੀਜ਼ ਮੇਰੇ ਨਾਲ DO ਸਾਹਿਬ ਵੇਟ ਕਰ ਰਹੇ ਆ।
ਪਰਿਵਾਰ ਵਾਲਿਆਂ ਨਾਲ ਕੀ ਗੱਲਬਾਤ ਹੋਈ ਜੀ ਅੱਜ ਪਰਿਵਾਰ ਵਾਲਿਆਂ ਨਾਲ?
ਉਹਨਾਂ ਤੋਂ ਕੰਪਲੇਂਟ ਲੈ ਲਈ ਹੈ।
ਠੀਕ ਹੈ ਜੀ।
ਤੇ ਜੋ ਵੀ ਬਣਦੀ ਕਾਰਵਾਈ ਹੈ, ਉਹ DO ਸਾਹਿਬ ਨੂੰ ਅਸੀਂ ਲਿਖ ਦਿੱਤੀ ਹੈ, ਉਹ ਬਣਦੀ ਕਾਰਵਾਈ ਕਰਨਗੇ।
ਠੀਕ ਹੈ ਜੀ।
ਇਸ਼ੂ ਹੈਗਾ ਸਕੂਲ ਦੇ ਵਿੱਚ ਕੋਈ ਟੀਚਰ ਨਾਲ, ਮਤਲਬ ਤੇ ਪੇਰੈਂਟਸ ਇਕੱਠੇ ਹੋਏ ਹੋਏ ਆ ਜੀ, ਤੇ ਕੋਈ ਲਾਅ ਐਂਡ ਆਰਡਰ ਦੀ ਸਮੱਸਿਆ ਨਾ ਆਵੇ, ਕੀ ਆ ਵੀ ਉਹ ਗੱਲ ਸੁਣ ਰਹੇ ਆ। ਸਕੂਲ ਅਥਾਰਟੀਜ਼ ਨੂੰ ਪੁੱਛਿਆ ਸੀ, ਉਹ ਕਹਿੰਦੇ ਅਸੀਂ ਇੱਥੇ ਐਕਸ਼ਨ ਲੈ ਰਹੇ ਆ।
ਜੀ ਜੀ।
ਤੇ ਉਹ ਆਪਣਾ ਇਹਨਾਂ ਨੇ ਕੰਪਲੇਂਟ ਜੋ ਹੈ ਇਹਨਾਂ ਨੂੰ ਦਿੱਤਾ, ਬਾਕੀ ਇਹਨਾਂ ਨੂੰ ਪ੍ਰਿੰਸੀਪਲ ਨੂੰ ਪਤਾ। ਤੇ ਅਸੀਂ ਇਸ ਸੰਬੰਧੀ ਇੱਥੇ ਆਏ ਸੀਗੇ ਵੀ ਤਾਂ ਕਿ ਕੋਈ ਲਾਅ ਐਂਡ ਆਰਡਰ the issue ਨਾ ਹੋਵੇ।
ਪਰਿਵਾਰ ਵੱਲੋਂ ਇੱਕ ਡੀਪੀ ਤੇ ਆਰੋਪ ਲਗਾਏ ਜਾ ਰਹੇ ਨੇ ਵੀ ਲੜਕੀਆਂ ਨੂੰ ਫਿਜ਼ੀਕਲੀ ਟੱਚ ਗਲਤ ਤਰੀਕੇ ਨਾਲ ਕੀਤਾ ਗਿਆ ਹੈ।
ਉਹ ਇਹਨਾਂ ਨੇ ਨਾ ਕੰਪਲੇਂਟ ਜੋ ਵੀ ਇਹਨਾਂ ਤੋਂ ਬਣਦਾ ਸੀ ਪ੍ਰਿੰਸੀਪਲ ਨੂੰ ਉਹਨਾਂ ਨੇ ਦੇ ਦਿੱਤੀ ਹੈਗੀ ਕੰਪਲੇਂਟ।
ਜੀ ਜੀ। ਜੀ ਜੀ। ਤੁਹਾਡੇ ਵੱਲੋਂ ਕੋਈ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਸਾਡਾ ਲਿਖ ਕੇ ਆਊਗਾ ਪਹਿਲਾਂ, ਇਹਨਾਂ ਨੇ ਹੀ ਸਾਨੂੰ ਦੇਣਾ ਨਾ, ਸਕੂਲ ਅਥਾਰਟੀਜ਼ ਨੇ ਵੀ। ਕੋਈ ਪੇਰੈਂਟ ਸਾਡੇ ਕੋਲ ਨਹੀਂ ਕੋਈ ਆਇਆ ਵੀ ਇਹ ਕੋਈ ਇਹੋ ਜਿਹੀ ਕੰਪਲੇਂਟ ਲੈ।
ਠੀਕ ਹੈ।
ਸੰਬੰਧਿਤ ਟੀਚਰ ਨਾਲ ਗੱਲਬਾਤ ਹੋਈ ਤੁਹਾਡੀ, ਜਿਹੜੇ ਜਿਨ੍ਹਾਂ ਤੇ ਆਰੋਪ ਲੱਗੇ?
ਨਹੀਂ, ਮੇਰੀ ਨਹੀਂ ਹੋਈ। ਇਹ ਤਾਂ ਇਹਨਾਂ ਨਾਲ ਹੀ ਇਹਨਾਂ ਦੀ ਗੱਲ, ਮੈਨੇਜਮੈਂਟ ਇਹਨਾਂ ਨਾਲ ਹੀ ਚੱਲ ਰਹੀ ਹੈ।
ਠੀਕ ਹੈ।
ਜਿਹੜੇ ਪੇਰੈਂਟਸ ਦੀ ਉਹਨਾਂ ਨਾਲ ਹੀ ਚੱਲਿਆ, ਸਾਡੇ ਕੋਲੇ ਕੋਈ ਕੰਪਲੇਨੈਂਟ ਨਹੀਂ ਆਇਆ। ਇਹ ਇਹਨਾਂ ਦੇ ਨਾਲ ਹੀ ਅਜੇ ਫਿਲਹਾਲ। ਜੋ ਸਾਡੇ ਕੋਲ ਆਊਗਾ ਤਾਂ ਅਸੀਂ ਫਿਰ ਐਸ ਪਰ ਲਾਅ ਕਰਦੇ ਹਾਂ।
ਠੀਕ ਹੈ।
ਠੀਕ।